ਕੋਈ 45 ਸਾਲਾਂ ਦੇ ਇਸਾਈ ਜਿਹੜੇ ਮਿਸ਼ਨਰੀ ਨੇ ਨਾ ਇਹਨਾਂ ਨੇ ਕੋਈ 1.5 ਕਰੋੜ ਦੇ ਕਰੀਬ ਨਵੇਂ 크ਿਸਤਿਅਨ ਭਾਰਤ ਦੇ ਚ ਬਣਾਏ ਨੇ ਸਾਰਾ ਨਾਗਾਲੈਂਡ ਅੱਜ 크ਿਸਤਿਅਨ ਹੈ ਪਹਿਲੇ ਹਿੰਦੂ ਸਨ ਮਿਜ਼ੋਰਮ ਤ੍ਰਿਪੁਰਾ ਮਣੀਪੁਰ ਅਰਨਾਚਲ ਮੇਘਾਲਿਆ ਨਾਗਾਲੈਂਡ ਤੇ ਫਿਰ ਕੁਝ ਕੇਰਲਾ ਦਾ ਭਾਗ ਤੇ ਕਰਨਾਟਕ ਦਾ ਹਿੱਸਾ ਇਹਨਾਂ ਨੇ ਡੇਢ ਕਰੋੜ ਇਹਨਾਂ 45 ਸਾਲਾਂ ਵਿੱਚ ਨਵੇਂ 크੍ਰਿਸਚੀਅਨ ਬਣਾਏ ਨੇ ਤੇ 500 ਤੋਂ ਵੱਧ ਸਵਾ 500 ਸਾਲ ਦਾ ਸਾਡਾ ਇਤਿਹਾਸ ਸਿੱਖ ਕੌਮ ਦਾ ਦੁਨੀਆ ਕਹਿੰਦੀ ਹੈ ਕੁਲ ਡੇਢ ਕਰੋੜ ਨੇ ਐਨਾ ਹੀ ਨੇ ਰਾਧਾ ਸਵਾਮੀ ਨੇ ਕਿਸੇ ਵਕਤ ਇੱਕ ਫਰਕ ਉਠਾਈ ਸੀ ਔਰ ਲਵਜ਼ ਵਰਤੇ ਨੇ ਚਲੋ ਮੈਂ ਕਹਿ ਦਿਆਂ ਜੋ ਉਹਨਾਂ ਨੇ ਲਿਖਤ ਵਿੱਚ ਵੀ ਦਿੱਤੇ ਨੇ ਥਾਂ ਥਾਂ ਤੇ ਬੋਲਦੇ ਨੇ ਅਖਰ ਤੇ ਮੁਰਦਾ ਹੁੰਦਾ ਆਉਂਦਾ ਹੈ ਮਿਰਤੂ ਨੇ ਮੁਰਦਾ ਨੇ ਤੇ ਮੁਰਦਾ ਗੁਰੂ ਨਹੀਂ ਹੋ ਸਕਦਾ ਜੀਮ ਦਾ ਜਾਗਦਾ ਗੁਰੂ ਆਉਂਦਾ ਹੈ ਰਾਧਾ ਸਵਾਮੀ ਨਿਰੰਕਾਰੀਆਂ ਨੇ ਇਹ ਇਤਨੇ ਵਿਆਪਕ ਪੱਧਰ ਤੇ ਪ੍ਰਚਾਰ ਕੀਤਾ ਹੈ ਕਰੀਬਨ ਕਰੀਬਨ ਕਿਉਂਕਿ ਗੁਰਦੁਆਰੇ ਤੇ ਸਾਡੇ ਜਿਤਨੇ ਮੁੱਖੀ ਕੇਂਦਰ ਨੇ ਤੇ ਪਾਲਟੈਕਸ ਦੇ ਕੇਂਦਰ ਨੇ ਅਸੀਂ ਤੇ ਰਾਜਨੀਤੀ 'ਚ ਭਾਏ ਤੋ ਉਹ ਜਿਹੜੇ 1.5 ਕਰੋੜ ਗਿਨੇ ਜਾਂਦੇ ਨੇ ਨਾ ਜੀ ਬੁੱਥੇ ਦੇ ਖਿੱਚ ਕੇ ਲੈ ਗਏ ਨਰਾਦਾ ਸਵਾਮੀ ਨਾਮ ਜੋ ਹੈ ਨਿਰੰਕਾਰੀ ਕੁਛ ਆਪਣੇ ਆਪ ਨੂੰ ਹੋਰ ਕੁਝ ਕਹੀ ਜਾਂਦੇ ਭਵਿਸ਼ਯ ਕੀ ਇਹ ਕਦੀ ਖੁਦ ਦੇਖਣਾ ਚਾਹੀਦਾ ਹੈ ਸੋਚਣਾ ਚਾਹੀਦਾ ਇਸ ਤਰ੍ਹਾਂ ਵਿਚਾਰਨਾ ਚਾਹੀਦਾ ਬਹੁਤ ਸ਼ੌਕ ਸੇ ਸੁਣ ਰਹਾ ਥਾ ਜ਼ਮਾਨਾ ਹਮੇਸ਼ ਹੋ ਗਏ ਦਾਸ ਤਾਂ ਕਹਤੇ ਕਹਤੇ ਬਹੁਤ ਸ਼ੌਕ ਸੇ ਸੁਣ ਰਹਾ ਥਾ ਜ਼ਮਾਨਾ hamein so gaye daastan kehte kehte 25 30 saal purani gall je dilli enain nirangariyan te radha swamiyan da pairokar mainu milya te aakhan laga akhran nu kivein guru man li akhar te mere ton murda na aithe dead nahi khatam nahi enaj koi jind jaan hai main utthe ਆਪਣੇ ਢਾਂਗ ਨਾਲ ਜੋ ਉਹਨਾਂ ਦੇ ਸਾਹਮਣੇ ਉਦੋਂ ਵੀ ਆਖਿਆ ਕੀਤੀ ਬੋਲਣ ਵਾਲੇ ਤੇ ਉਹਨਾਂ ਦੇ ਦੋਸਤ ਸਨ ਲੇਕਿਨ ਆਏ ਉਹ 10-20 ਦੇ ਕਰੀਬ ਸਨ ਇਕੱਠੇ ਆਏ ਸਨ ਥੋੜਾ ਜਿਹਾ ਉਹਨਾਂ ਨੂੰ ਪਾਇ ਸੀ ਬਈ ਕਿਧਰੇ ਉਲਟੀ ਗੱਲ ਨਾ ਹੋ ਜਾਈ ਕਿਉਂਕਿ ਦਾਸ ਗੁਰਦੁਆਰਾ ਸਿਸਗੰਜ ਸਾਹਿਬ ਦੇ ਚ ਠੈੜਦਾ ਸੀ ਉੱਥੇ ਹੀ ਆਇਆ ਸੀ ਮੈਂ ਕਿਹ ਦੇਖੋ ਇਸ ਤਰ੍ਹਾਂ ਦੀ ਗੱਲ ਹੈ ਕਿਸੇ ਘਰ ਦਾ ਇੱਕ ਇਕਲੌਤਾ ਲੜਕਾ ਘਰੋਂ ਚਲਾ ਗਏ ਕਿਸੇ ਦੂਰ ਦੇਸ਼ਾਂ ਵਿੱਚ ਕੰਮਕਾਰ ਦੀ ਤਲਾਸ਼ ਵਿੱਚ ਮਾਂ ਬਾਪ ਦੀ ਖੁਸ਼ੀ ਨਾਲ ਰਜ਼ਾਮੰਦੀ ਨਾਲ ਹੁਣ ਰੋਜ਼ ਮਾਂ ਦੀਆਂ ਅੱਖਾਂ ਉਡੀਕਦੀਆਂ ਨੇ ਕਿਉਂਕਿ 5-7 ਸਾਲ ਹੋ ਗਏ ਨੇ ਪਿਤਾ ਉਡੀਕਦਾ ਹੈ ਭੈਣ ਉਡੀਕਦੀ ਹੈ ਭਰਾ ਉਡੀਕਦਾ ਹੈ ਅਰਸਾ ਬਹੁਤ ਹੋ ਗਿਆ ਦਿਨ ਬਹੁਤ ਹੋ ਗਏ ਅੱਜ ਇੱਕ ਚਿੱਠੀ ਆਈ ਉਹਦੇ 'ਚ ਲਿਖਿਆ ਹੋਇਆ ਹੈ ਫੁਲਾਣੇ ਦਿਨ ਫੁਲਾਣੇ ਫਲਾਈਟ ਤੇ ਮੈਂ ਆ ਰਿਹਾ ਹਾਂ ਬੈਣਾ ਨੇ ਤੇ ਪਹਿਲਾਂ ਪਾਣੀਆ ਸ਼ੁਰੂ ਕਰ ਦਿੱਤੀਆਂ ਚਾਰ ਅੱਖਰ ਪੜ੍ਹ ਕੇ ਮਾਂ ਦੀ ਅੰਧੀਆਂ ਅੱਖਾਂ ਵਿੱਚ ਮਾਨੋ ਰੋਸ਼ਨੀ ਆ ਗਈ ਚਾਨਣਾ ਆ ਗਿਆ ਪ੍ਰਕਾਸ਼ ਆ ਗਿਆ ਤੇ ਪਿਤਾ ਨੂੰ ਤੇ ਐਸਾ ਮਹਿਸੂਸ ਹੋਇਆ ਜਿਵੇਂ ਮੇਰੀਆਂ ਬਾਵਾ ਆ ਗਈਆਂ ਮੇਰੀ ਜਾਨ ਆ ਗਈ ਮੇਰੀ ਹਿੰਮਤ ਆ ਗਈ ਮੇਰਾ ਹੌਸਲਾ ਆ ਗਿਆ ਸਾਰਾ ਘਰ ਚਮਨ ਸਤਾ ਬਣ ਗਿਆ ਗੁਲਿਸਤਾਨ ਬਣ ਗਿਆ ਖੁਸ਼ੀਆਂ ਹੀ ਖੁਸ਼ੀਆਂ ਉਹਨਾਂ ਨੂੰ ਕੋਈ ਆਖੇ ਨਾ ਚਾਰ ਅੱਖਰਾਂ ਨੂੰ ਮੁਰਦਾ ਅੱਖਰਾਂ ਨੂੰ ਪੜ੍ਹ ਕੇ ਘਰ ਨੂੰ ਗੁਲਿਸਤਾਂ ਬਣਾ ਲਿਆ ਨੱਚੀ ਜਾ ਰਹਿਆਂ ਨੇ ਪਹਿਣਾ ਪੈਰ ਨਹੀਂ ਜ਼ਮੀਨ ਤੇ ਟਿਕਦੇ ਭਰਾਵਾਂ ਦੇ ਤੇ ਮਾਂ ਦੀ ਅੱਖਾਂ ਦੇ ਚਮਕੀ ਚਮਕ ਪੀਤਾ ਖੁਸ਼ੀ ਨਾਲ ਫੁੱਲਿਆ ਨਹੀਂ ਸਮਾਂਦਾ ਹਨ ਚਾਰ ਅੱਖਰ ਬਾਵੇਂ ਚਾਰ ਅੱਖਰ ਨੇ ਪਰ ਅੱਖਰਾਂ 'ਚ ਬੜੀ ਸ਼ਕਤੀ ਹੈ ਅੱਖਰਾਂ 'ਚ ਬੜੀ ਤਾਕਤ ਹੈ ਅੱਖਰਾਂ ਵਿੱਚ ਬਹੁਤ ਕੁਝ ਹੈ ਇਸ ਨੂੰ ਖੁਲਾਸਾ ਕਰਨ ਤੋਂ ਪਹਿਲੇ ਮੈਂ ਇਹ ਵੀ ਅਰਜ਼ ਕਰਦੇ ਹਾਂ ਜਨਮ ਸਾਖੀ 'ਚ ਐਸਾ ਲਿਖਿਆ ਹੈ ਬਾਬਾ ਫਰੀਦ ਨੇ ਤਰੱਕੀ ਕੀਤੀ ਸੀ ਗੁਰੂ ਨਾਨਕ ਤੇ ਗੁਰੂ ਨਾਨਕ ਤੇ ਬਾਬੇ ਫਰੀਦ ਦੇ ਆਮਣੇ ਸਾਹਮਣੇ ਗੋਸ਼ਟੀ ਹੋਈ ਹੈ ਫਰੀਦ ਦੀ ਗੱਦੀ ਤੇ ਸੰਤ ਸ਼ੇਖ ਬ੍ਰਹਮ ਜਿਨ੍ਹਾਂ ਦੀ ਬਾਣੀ ਹੈ ਸ਼ੇਖ ਬ੍ਰਹਮ ਦੀ ਬਾਣੀ ਹੈ ਕਿ ਫਰੀਦ ਦੀ ਗੱਦੀ ਤੇ ਬੈਠੇ ਸਨ 11ਵੇਂ ਫਰੀਦ ਸਨ 10 ਫਰੀਦ ਹੋ ਚੁੱਕੇ ਸਨ ਪਹਿਲਾ ਫਰੀਦ حضرت علی دے خاندان نال تعلق رکھدا سی غزنی تو آیا سی اتہاس سارا موجود رہے ਫਰੀਦ ਕਹਿੰਦਾ ਹੈ ਮਹਾਰਾਜ ਤੁਸੀਂ ਕਹਿੰਦੇ ਹੋ ਇੱਕ ਬਚਨ ਇੱਕ ਬੋਲ ਪ੍ਰਭੂ ਨਾਲ ਜੋੜ ਦਿੰਦਾ ਹੈ ਇੱਕ ਬੋਲ ਮਨੁੱਖ ਨੂੰ ਸ਼ਾਂਤ ਕਰ ਦਿੰਦਾ ਹੈ ਇੱਕ ਬੋਲ ਮਨੁੱਖ ਨੂੰ ਬਾਗ-ਬਾਗ ਕਰ ਦਿੰਦਾ ਹੈ ਫਰੀਦ ਕਹਿੰਦੇ ਮਨ ਨਹੀਂ ਮੰਦਾ ਮਨ ਨਹੀਂ ਮੰਦਾ ਤੇ ਸਤਿਗੁਰੂ ਐਸੇ ਮੌਕੇ ਆ ਤੇ ਕਲਾ ਵਰਤਾਂਦੇ ਸਨ ਮਰਦਾਨੇ ਨੂੰ ਇਸ਼ਾਰਾ ਕਰ ਦਿੱਤਾ ਤੇ ਮਰਦਾਨੇ ਨੇ ਇੱਕ ਕੋੜਾ ਬੋਲ ਬੋਲ ਦਿੱਤਾ ਫਰੀਦ ਨੂੰ ਤੇ ਫਰੀਦ ਦਾ ਹਿਰਦਾ ਤਪ ਗਿਆ ਤੇ ਕਹਿਣ ਲਗਾ ਮਹਾਰਾਜ ਤੁਸੀਂ ਇਸ ਤਰ੍ਹਾਂ ਦਾ ਬੰਦਾ ਨਾਲ ਰੱਖਿਆ ਇਹ ਰਵਾਜ ਵਜਾਂਦਾ ਹੈ ਇਹ ਤੁਹਾਨੂੰ ਕੀਰਤਨ ਸੁਣਾਉਂਦਾ ਐ ਸਭ ਬੋਲ ਇਸਨੇ ਬੋਲੇ ਮੇਰਾ ਹਿਰਦਾ ਤਪਾ ਕੇ ਰੱਖ ਦਿੱਤਾ ਸਤਿਗੁਰੂ ਕਹਿਣ ਲਗੇ ਇੱਕ ਬੋਲ ਉਦੇ ਨਾਲ ਤੋ ਤਪ ਗਿਆ ਤੇ ਜੇ ਇੱਕ ਬੋਲ ਤੈਨੂੰ ਤਪਾ ਸਕਦਾ ਹੈ ਤੇ ਤੂੰ ਕਿਉਂ ਇਨਕਾਰ ਕਰਦਾ ਇੱਕ ਬੋਲ ਸ਼ਾਂਤ ਵੀ ਕਰ ਸਕਦਾ ਹੈ ਇੱਕ ਬੋਲ ਠੰਡਾ ਵੀ ਕਰ ਸਕਦਾ ਹੈ ਬੋਲ ਜ਼ਹਿਰ ਹੁੰਦੇ ਨੇ ਬੋਲ ਅੰਮ੍ਰਿਤ ਹੁੰਦੇ ਨੇ ਬੋਲ ਤੋੜ ਦਿੰਦੇ ਨੇ ਬੋਲ ਜੋੜ ਦਿੰਦੇ ਨੇ ਟੁੱਟ ਗਈ ਪ੍ਰੀਤ ਬੁਰਾ ਬੋਲ ਗੁਰੂ ਨਾਨਕ ਦੇਵ ਜੀ ਮਹਾਰਾਜ ਕਰ ਬੜੀ ਗਹਿਰੀ ਦੋਸਤੀ ਸੀ ਇੱਕ ਬੋਲ ਨਾਲ ਟੁੱਟ ਗਈ ਬੜੀ ਗਹਿਰੀ ਦੁਸ਼ਮਣੀ ਸੀ ਇੱਕ ਬੋਲ ਨਾਲ ਮਿੱਤਰਤਾ ਦੇ ਵਿੱਚ ਬਦਲ ਗਈ ਮਨੁੱਖੀ ਦੁਨੀਆ ਦੇ ਵਿੱਚ ਖੇਡ ਤੇ ਸਾਰੀ ਬੋਲਾਂ ਦੀ ਹੈ ਮੈਂ ਉਹਨਾਂ ਨੂੰ ਕਿਹਾ ਘਰ ਚਮਨਸਤਾਂ ਬਣ ਗਿਆ ਗੁਲਿਸਤਾਂ ਬਣ ਗਿਆ ਤੇ ਹੁਣਾਂ ਨੂੰ ਕੋਈ ਆਖੇ ਕਿ ਚਾਰ ਅੱਖਰ ਪੜ੍ਹ ਕੇ ਘਰ ਨੂੰ ਬਗੀਚਾ ਬਣਾ ਲਿਆ ਬਾਗ-ਬਾਗ ਹੋਏ ਫਿਰਦੇ ਭਾਵੇਂ ਚਾਰ ਅੱਖਰ ਨੇ ਬੜਾ ਕੁਝ ਹੈ ਨਾਲੇ ਬੜਾ ਕੁਝ ਇੱਕ ਦੂਜਾ ਘਰ ਹੈ ਉੱਥੋਂ ਵੀ ਇਕਲੌਤਾ ਲੜਕਾ ਗਿਆ ਹੋਇਆ ਹੈ ਸਤ ਅੱਠ ਸਾਲ ਹੋ ਗਏ ਨੇ ਮਾਣੂ ਉਡੀਕਦਾ ਪਹਿਣਾ ਨੂੰ ਉਡੀਕ ਕਰਦਿਆਂ ਫਿਰ ਆ ਛੋਟੇ ਉਡੀਕਦੇ ਪਹਿਣਾ ਪਿਤਾ ਉਡੀਕ ਕਰਦਾ ਫਿਰ ਪਰ ਉਸ ਘਰ ਦੇਚ ਅੱਜ ਟੈਲੀਗ੍ਰਾਮ ਆ ਗਈ ਹੈ ਟੈਲੈਗ੍ਰਾਮ ਇੱਕ ਮਿਥੋੜਾ ਲੜਕਾ ਐਕਸੀਡੈਂਟ ਦੇਚ ਸਰੀਰ ਤਿਆਗ ਗਿਆ ਨਹੀਂ ਰਿਹਾ ਘਰ ਤੇ ਮਰਗੜਗਾੜ ਬਣ ਗਏ ਮਾਂ ਗਸ਼ ਖਾ ਕੇ गिर ਗਈ ਪਿਤਾ ਮਾਨੋ ਅੰਦਾ ਹੋ ਗਿਆ ਬਰਾਵਾں ਦੀਆਂ ਬਾਵੇਂ ਬਾਵਾں ਹੀ ਟੁੱਟ ਗਈਆਂ ਤੇ ਬੈਣਾ ਨੇ ਇੰਜ ਸੋਚਿਆ ਜੈਸੇ ਸਾਡਾ ਮਾਨ ਹੀ ਜਾਂਦਾ ਰਿਹਾ ਸਾਡਾ ਤਾਂ ਨਹੀਂ ਜਾਂਦਾ ਰਿਹਾ ਘਰ ਤੇ ਮਰਗੜਗਾੜ ਬਣ ਗਏ ਹੁਣ ਕੋਈ ਆਖੇ ਉਹਨਾਂ ਨੂੰ ਚਾਰ ਅੱਖ ਕਮਸ਼ਾਨ ਘਾੜ ਬਣ ਗਏ। ਭਾਵੇਂ ਉਹ ਚਾਰ ਅੱਖਰ ਨੇ ਪਹਿਲੇ ਘਰ ਦੇ ਦਿੱਤੇ। ਘਰ ਤੇ ਗੁਲਿਸਤਾਨ ਬਣ ਗਏ। ਅੱਖਰ ਜੀਵਨ ਨੂੰ ਅਮਰਤਮਈ ਬਣਾ ਦਿੰਦੇ ਨੇ। ਅੱਖਰ ਜ਼ਿੰਦਗੀ ਨੂੰ ਜ਼ਹਿਰ ਦੇ ਨਾਲ ਜੋ ਹੈ ਭਰ ਕੇ ਰੱਖਨੇ ਦੇਦੇ ਨੇ। ਇਤਨਾ ਮੇਰਾ ਉਹਨਾਂ ਨੂੰ ਕਹਿਣਾ ਸੀ। ਉਹਨਾਂ ਨੇ ਫਿਰ ਆਖਿਆ ਫਿਰ ਇਨਾ ਅੱਖਰਾਂ ਨੂੰ ਜਾਨ ਅਸੀਂ ਦੇਨੇ ਆ। ਬੋਲਦੇ ਅਸੀਂ ਆਵਾਜ਼ ਅਸੀਂ ਦਿੰਦੇ ਆ ਅਲਫਾਜ਼ ਨੇ ਨਾ ਗੁਰੂ ਨਾਨਕ ਦੇ ਆਵਾਜ਼ ਤੇ ਅਸੀਂ ਦਿੰਦੇ ਆ ਅਲਫਾਜ਼ ਨੇ ਨਾ ਗੁਰੂ ਅਰਜਨ ਦੇਵ ਜੀ ਦੇ ਆਵਾਜ਼ ਤੇ ਅਸੀਂ ਦਿੰਦੇ ਆ ਅੱਖਰ ਨੇ ਨਾ ਗੁਰੂ ਤੇਗ ਬਹਾਦਰ ਸਾਹਿਬ ਦੇ ਧੁਨ ਤੇ ਅਸੀਂ ਦਿੰਦੇ ਆ ਰਾਧਾ ਸਵਾਮੀਆਂ ਦਾ ਇਹ ਮੂਲ ਪ੍ਰਚਾਰ ਹੈ ਇਸ ਵਾਸਤੇ ਅੱਖਰ ਸਾਡੇ ਮੁਤਾਜ ਨੇ ਸੱਦੇ ਦੇ ਨੇ ਅੱਖਰ ਵੀ ਆਸੇ ਹੀ ਕਰਦੇ ਆ ਸਮਝਾਉਂਦੇ ਅਸੀਂ ਆ ਸੁਣਾਉਂਦੇ ਅਸੀਂ ਤੇ ਤੁਹਾਨੂੰ ਇਸ ਵਿੱਚ ਕੀ ਇਤਰਾਜ਼ ਐਸੀ ਗੁਰੂ ਆ ਤੁਸੀਂ ਸਾਰੇ ਭਾਰਤ ਦੇ ਚ ਕੰਨ ਸੱਡੀ ਪਗ ਲਾਂਦੇ ਫਿਰਦੇ ਉਸ ਕਿਤਾਬ ਦੇ ਵਿੱਚ ਬਹੁਤ ਕੁਝ ਕੌੜਾ ਇਹਨਾਂ ਨੇ ਬਾਅਦ ਵਿੱਚ ਲਿਖਿਆ ਜਿਹੜੀ ਵੰਡੀ ਇਹਨਾਂ ਨੇ ਖੈਰ ਮੁਖਤਸਰ ਮੈਂ ਅਰਜ਼ ਕਰਾਂ ਮੈਂ ਉਹਨਾਂ ਦੇ ਸਾਹਮਣੇ ਇੱਕ ਦਲੀਲ ਰੱਖੀ ਸੀ ਅੱਜ ਰੱਖਦੇ ਆਂ ਤੁਹਾਡੇ ਸਾਹਮਣੇ ਮੈਂ ਕਿ ਇੱਕ ਅਨਪੜ੍ਹ ਇਸਤਰੀ ਹੈ ਵਿਚਾਰੀ ਪੜ੍ਹੀ ਲਿਖੀ ਨਹੀਂ ਉਸ ਦਾ ਪਤੀ ਪਰਦੇਸ ਗਿਆ ਸਮਾ ਪਾ ਕੇ ਉਸਨੇ ਘਰ ਲੰਬੀ ਚੌੜੀ ਚਿੱਠੀ ਲਿਖੀ ਹੈ ਉਹ ਲਿਖੀ ਹੈ ਪਤਨੀ ਨੂੰ ਉਨ ਜਿਸ ਤਰ੍ਹਾਂ ਦਾ ਰਿਸ਼ਤਾ ਹੋਵੇ ਜਿਸ ਤਰ੍ਹਾਂ ਦਾ ਸੰਬੰਧ ਹੋਵੇ ਸੰਬੰਧਿਤ ਅਲਫਾਜ਼ ਵੈਸੇ ਹੀ ਹੁੰਦੇ ਨੇ ਭਰਾ ਭਰਾ ਨੂੰ ਚਿੱਠੀ ਲਿਖੇ ਤਾਂ ਭਰਾ ਕਰਕੇ ਸੰਬੋਧਨ ਕਰੇਗਾ ਨਾ ਤੇ ਪਿਤਾ ਪੁੱਤਰ ਨੂੰ ਚਿੱਠੀ ਲਿਖੇ ਤਾਂ ਪੁੱਤਰ ਕਰਕੇ ਸੰਬੋਧਨ ਕਰੇਗਾ ਮਿੱਤਰ ਮਿੱਤਰ ਨੂੰ ਚਿੱਠੀ ਲਿਖੇ ਤਾਂ ਮਿੱਤਰ ਕਰਕੇ ਸੰਬੋਧਨ ਕਰੇਗਾ ਪਤੀ ਪਤਨੀ ਨੂੰ ਚਿੱਠੀ ਲਿਖੇ ਤਾਂ ਪਤਨੀ ਕਰਕੇ ਸੰਬੋਧਨ ਕਰੇਗਾ